ਆਮ ਸਧਾਰਨ ਸ਼ਰਧਾ ਰੱਖਣ ਵਾਲਾ ਵਿਅਕਤੀ ਇੰਨਾ ਜ਼ਿਆਦਾ ਕਈ ਵਾਰ ਕਮਜ਼ੋਰ ਹੋ ਜਾਂਦਾ ਹੈ ਕਿ ਉਸ ਨੂੰ ਰੌਸ਼ਨੀ ਪੈਦਾ ਕਰਨ ਵਾਲੇ ਦੀਵੇ ਤੱਕ ਡਰਾ ਦਿੰਦੇ ਹਨ। ਜੇਕਰ ਉਹ ਦੀਵਾ ਕਿਸੇ ਸਥਾਨ ਤੇ ਚਿਰਾਗ ਕਿਹਾ ਜਾਂਦਾ ਹੈ, ਤਾਂ ਉਹ ਜੇਕਰ ਉਹਦੇ ਵੱਲ ਦੇਖ ਲੈਂਦਾ ਹੈ ਜਾਂ ਕਿਤੇ ਗਲਤੀ ਨਾਲ ਮੱਥਾ ਟੇਕ ਦਿੰਦਾ ਹੈ, ਤੇ ਉਹਨੂੰ ਇਹ ਲੱਗਦਾ ਹੈ ਕਿ ਇੱਦਾਂ ਕਰਨ ਨਾਲ ਕਿਤੇ ਮੇਰਾ ਦੀਵੇ ਵਾਲਾ ਨਾ ਰੁੱਸ ਜਾਵੇ, ਤੇ ਦੀਵੇ ਵਾਲੇ ਨੂੰ ਇਹ ਭੈ ਖਾਂਦਾ ਰਹਿੰਦਾ ਹੈ ਕਿ ਚਿਰਾਗ ਵਾਲਾ ਕਿਧਰੇ ਰੁੱਸ ਨਾ ਜਾਵੇ। ਇਹ ਸਾਰਾ ਕੁਝ ਧਾਰਮਿਕ ਕੱਟੜਤਾ, ਅੰਧ ਵਿਸ਼ਵਾਸ ਤੇ ਮਨੁੱਖ ਦੀ ਮਾਨਸਿਕ ਕਮਜ਼ੋਰੀ ਕਰਕੇ ਹੋ ਰਿਹਾ ਹੈ। ਆਓ ਇਸ ਵੀਡੀਓ ਵਿੱਚ ਮੇਰੇ ਮਿੱਤਰ ਵੱਲੋਂ ਕੀਤੇ ਗਏ ਇੱਕ ਸਵਾਲ ਦਾ ਜਵਾਬ ਲੱਭੀਏ ਤੇ ਹੌਲੀ-ਹੌਲੀ ਇਸ ਤੇ ਚਰਚਾ ਕਰਦਿਆਂ ਹੋਇਆਂ ਇੱਕ ਚੰਗੇ ਨਤੀਜੇ ਤੇ ਪਹੁੰਚੀਏ। ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸੁਪਨੇ ਬੜੇ ਅਜੀਬ ਹੁੰਦੇ ਨੇ। ਇਹ ਕਿਤੇ ਨਾ ਕਿਤੇ ਸਾਡੇ ਮਨ ਵਿਚਲੀ ਹਕੀਕਤ ਦਾ ਹੀ ਇੱਕ ਬਿਆਨ ਹੁੰਦੇ ਨੇ, ਪਰ ਹੁੰਦੇ ਬਹੁਤ ਅਜੀਬ ਨੇ। ਐਸੇ ਹੀ ਇੱਕ ਸੁਪਨੇ ਤੋਂ ਡਰੇ ਹੋਏ ਮੇਰੇ ਇੱਕ ਮਿੱਤਰ ਨੇ ਮੈਨੂੰ ਇੱਕ ਸਵਾਲ ਭੇਜਿਆ। ਸਵਾਲ ਬੜਾ ਸਾਦਾ ਜਿਹਾ ਹੈ, ਚਿਰਾਗ ਅਤੇ ਦੀਵੇ ਵਿੱਚ ਕੀ ਕੋਈ ਫਰਕ ਹੁੰਦਾ ਹੈ? ਜੇ ਫਰਕ ਹੁੰਦਾ ਵੀ ਹੈ ਤਾਂ ਉਹ ਫਰਕ ਕੀ ਹੁੰਦਾ ਹੈ? ਸਵਾਲ ਬਹੁਤ ਡੂੰਘਾ ਹੈ, ਸ਼ਾਇਦ ਤੁਹਾਨੂੰ ਓਪਰੀ ਨਜ਼ਰੇ ਲੱਗ ਰਿਹਾ ਹੋਵੇ ਕਿ ਇਹ ਕੀ ਫਾਲਤੂ ਸਵਾਲ ਹੈ। ਨਹੀਂ, ਇਹ ਫਾਲਤੂ ਸਵਾਲ ਨਹੀਂ ਹੈ। ਇਹ ਕਿਤੇ ਨਾ ਕਿਤੇ ਇੱਕ ਧਾਰਮਿਕ ਵਿਅਕਤੀ ਜੋ ਅਸਲ ਵਿੱਚ ਤੇ ਕਿਸੇ ਨਰਕ ਸਵਰਗ ਜਾਂ ਕਿਸੇ ਜਨਮਾਂ ਦੇ ਗੇੜੇ ਤੋਂ ਬਚਦਾ ਬਚਾਉਂਦਾ ਧਰਮਾਂ ਦੀ ਆੜ ਲੈਂਦਾ ਹੈ, ਉਹਨਾਂ ਅੱਗੇ ਝੁਕਦਾ ਹੈ, ਉਹਨਾਂ ਦਾ ਆਸਰਾ ਲੈਂਦਾ ਹੈ, ਪਰ ਇਹ ਆਸਰਾ ਉਸ ਦਾ ਆਸਰਾ ਬਣਨ ਦੀ ਬਜਾਏ ਜ਼ਿਆਦਾਤਰ ਉਸ ਦਾ ਡਰ ਬਣ ਕੇ ਰਹਿ ਜਾਂਦਾ ਹੈ। ਇਹ ਡਰ ਕਿਵੇਂ ਬਣਦਾ ਹੈ, ਕਿਉਂ ਬਣਦਾ ਹੈ? ਆਓ ਇਸ ਸਵਾਲ ਦੇ ਜ਼ਰੀਏ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੇ ਧਰਮ ਨੂੰ ਸਿਰਫ ਧਰਮ ਦੇ ਤਰੀਕੇ ਨਾਲ ਹੀ ਸਮਝਦੇ ਹਾਂ, ਪਰ ਕਦੀ ਇਸ ਤਰ੍ਹਾਂ ਵੀ ਨਹੀਂ ਸੋਚਦੇ ਕਿ ਇਹ ਸਾਰਾ ਖੇਡ ਕਿਤੇ ਨਾ ਕਿਤੇ ਭਾਸ਼ਾ ਤੇ ਸ਼ਬਦਾਂ ਦਾ ਹੈ। ਚੀਜ਼ਾਂ ਨੂੰ ਸਮਝਣ ਲਈ ਸ਼ਬਦਾਂ ਵਿਚਲਾ ਵਿਰੋਧ ਬਹੁਤ ਜ਼ਰੂਰੀ ਹੈ। ਜੇਕਰ ਵਿਰੋਧ ਨਹੀਂ ਹੋਵੇਗਾ ਤਾਂ ਰੋਲ ਘਚੋਲਾ ਪੈ ਜਾਵੇਗਾ। ਪਰ ਇਹ ਵਿਰੋਧ ਕਦੋਂ ਪਾੜਾ ਬਣ ਜਾਂਦਾ ਹੈ, ਇਹ ਅਸੀਂ ਖੁਦ ਵੀ ਨਹੀਂ ਸੋਚ ਪਾਉਂਦੇ, ਸਾਨੂੰ ਵੀ ਸਮਝ ਨਹੀਂ ਲੱਗਦੀ। ਹੁਣ ਇੱਥੇ ਤਾਂ ਕੋਈ ਵਿਰੋਧ ਵੀ ਨਹੀਂ ਹੈ। ਇੱਕ ਚਿਰਾਗ ਹੈ ਫਾਰਸੀ ਭਾਸ਼ਾ ਦਾ ਸ਼ਬਦ, ਦੂਜਾ ਦੀਵਾ ਹੈ ਪੰਜਾਬੀ ਦਾ, ਜਾਂ ਦੀਪਕ ਹਿੰਦੀ ਚੋਂ ਲੈ ਲਓ। ਇਹਨਾਂ ਵਿੱਚ ਤਾਂ ਸਮਾਨਤਾ ਹੈ, ਉਲਟਾ ਕੋਈ ਵਿਰੋਧ ਦਿਖਾਈ ਨਹੀਂ ਦੇ ਰਿਹਾ। ਪਰ ਇੱਕ ਡਰੇ ਹੋਏ ਧਾਰਮਿਕ ਮਨ ਨੂੰ ਇੱਥੇ ਵੀ ਵਿਰੋਧ ਦਿਖਾਈ ਦਿੰਦਾ ਹੈ। ਕਾਲਾ ਚਿੱਟਾ, ਦਿਨ ਰਾਤ ਮੈਂ ਤੂੰ, ਮੈਂ ਤੇ ਰੱਬ, ਇਹ ਸ਼ਬਦ ਸਾਨੂੰ ਦੁਨੀਆ ਵਿੱਚ ਰਹਿੰਦਿਆਂ ਕੁਝ ਬੁਨਿਆਦੀ ਫਰਕ ਕਰਨਾ ਸਿਖਾਉਂਦੇ ਹਨ। ਫਿਰ ਉਸ ਤੋਂ ਬਾਅਦ ਬਾਕੀ ਦਾ ਫਰਕ ਕੱਪੜੇ ਕਰਦੇ ਨੇ। ਕੋਈ ਕਿਸੇ ਤਰ੍ਹਾਂ ਦੇ ਧਾਰਮਿਕ ਵਸਤਰ ਪਹਿਨਦਾ ਹੈ ਤੇ ਕੋਈ ਕਿਸੇ ਤਰ੍ਹਾਂ ਦੇ। ਫਿਰ ਇਹ ਫਰਕ ਹੌਲੀ-ਹੌਲੀ ਦਿਲ 'ਚ ਸਮਾਉਣ ਲੱਗਦਾ ਹੈ ਤੇ ਇੱਕ ਪਛਾਣ ਦਾ ਨਾਂ ਲੈ ਲੈਂਦਾ ਹੈ। ਇਹ ਪਛਾਣ ਉਦੋਂ ਬੁਰੀ ਲੱਗਣ ਲੱਗ ਜਾਂਦੀ ਹੈ ਜਦੋਂ ਸਾਡਾ ਵਿਰੋਧ ਸੀਮਾਵਾਂ ਨੂੰ ਪਾਰ ਕਰਕੇ ਝਗੜਿਆਂ ਦਾ ਰੂਪ ਲੈ ਲੈਂਦਾ ਹੈ ਤੇ ਦੂਜੇ ਨੂੰ ਬਰਦਾਸ਼ਤ ਕਰਨਾ ਸਾਡੇ ਲਈ ਬਿਲਕੁਲ ਔਖਾ ਹੋ ਜਾਂਦਾ ਹੈ। ਇਨਸਾਨ ਇਨਸਾਨ ਨਾ ਰਹਿ ਕੇ ਇੱਕ ਦਿਨ ਆਪਣੇ ਧਰਮ ਦਾ ਸਿਪਾਹੀ, ਚੌਕੀਦਾਰ, ਪਹਿਰੇਦਾਰ ਬਣ ਕੇ ਰਹਿ ਜਾਂਦਾ ਹੈ। ਫਿਰ ਉਸ ਨੂੰ ਆਪਣੇ ਤੋਂ ਸਿਵਾਏ ਦੂਜਾ ਬਸ ਦੂਜਾ ਹੀ ਦਿਖਾਈ ਦੇਣ ਲੱਗ ਜਾਂਦਾ ਹੈ। ਅਸੀਂ ਇਹ ਤਾਂ ਸੋਚ ਲੈਂਦੇ ਹਾਂ ਕਿ ਸਾਨੂੰ ਬਹੁਤ ਸਾਰੀਆਂ ਕੌਮਾਂ ਨੇ ਵਾਰ-ਵਾਰ ਜਿੱਤਿਆ ਤੇ ਸਾਡੇ ਤੇ ਰਾਜ ਕੀਤਾ, ਅਸੀਂ ਉਹਨਾਂ ਨੂੰ ਓਪਰੇ ਵੀ ਮੰਨਦੇ ਹਾਂ। ਕੀ ਇਹ ਓਪਰਾਪਨ ਸਾਡੇ ਅੰਦਰ ਕਿਤੇ ਨਾ ਕਿਤੇ ਮੌਜੂਦ ਨਹੀਂ? ਕੀ ਅਸੀਂ ਆਪਣੇ ਹੀ ਦੇਸ਼ ਦੇ ਕਈ ਨਾਗਰਿਕਾਂ ਦੇ ਨਾਲ ਵੱਖ-ਵੱਖ ਤਰ੍ਹਾਂ ਦਾ ਭੇਦਭਾਵ ਨਹੀਂ ਕਰਦੇ? ਧਰਮਾਂ ਦੇ ਭੇਦਭਾਵ ਦੇ ਨਾਲ ਇਹ ਭੇਦਭਾਵ ਵੀ ਸਾਡੇ ਅੰਦਰ ਉਂਝ ਹੀ ਮੌਜੂਦ ਹੈ। ਆਓ ਇਸ ਵਿਰੋਧ ਨੂੰ ਹੋਰ ਚੰਗੀ ਤਰ੍ਹਾਂ ਸਮਝਦੇ ਹਾਂ। ਮੇਰਾ ਖਿਆਲ ਹੈ ਕਿ ਤੁਸੀਂ ਇਸ ਚੀਜ਼ ਨੂੰ ਸਮਝਣ ਲਈ ਮੇਰਾ ਸਾਥ ਜ਼ਰੂਰ ਦਿਓਗੇ। ਪਾਣੀ ਅਸੀਂ ਕਿਉਂ ਪੀਂਦੇ ਹਾਂ? ਸਿੱਧਾ ਜਵਾਬ ਹੋਵੇਗਾ, ਪਿਆਸ ਬੁਝਾਉਣ ਲਈ। ਹੋਰ ਇਸ ਦੇ ਪਿੱਛੇ ਕੋਈ ਮਕਸਦ ਨਹੀਂ ਹੈ। ਪਰ ਇਹੀ ਪਾਣੀ ਭਾਸ਼ਾ ਦੇ ਫਰਕ ਨਾਲ ਕੀ ਦਾ ਕੀ ਬਣ ਜਾਂਦਾ ਹੈ। ਕਿਸੇ ਧਾਰਮਿਕ ਸਥਾਨ ਤੇ ਇਹਨੂੰ ਜਲ, ਅੰਮ੍ਰਿਤ ਕਹਿ ਦਿੰਦੇ ਨੇ, ਕਿਸੇ ਵਿੱਚ ਇਸ ਨੂੰ ਆਬੇ ਹਯਾਤ, ਕਿਸੇ ਵਿੱਚ ਹੋਲੀ ਵਾਟਰ ਕਹਿ ਦਿੰਦੇ ਨੇ। ਇਹ ਜੋ ਵਖਰੇਵਾਂ ਅਸੀਂ ਪਾਣੀ ਦੇ ਨਾਲ ਕਰਦੇ ਕਰਦੇ ਉਸ ਦੀ ਵੀ ਦਰਜਾਬੰਦੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਇਹ ਵੀ ਕਿਤੇ ਨਾ ਕਿਤੇ ਸਾਡੀ ਚਲਾਕੀ ਹੀ ਹੈ। ਜੇਕਰ ਇਸ ਚਲਾਕੀ ਨੂੰ ਥੋੜ੍ਹੇ ਸਮੇਂ ਲਈ ਮੰਨ ਵੀ ਲਿਆ ਜਾਵੇ ਕਿ ਹਾਂ, ਸ਼ਾਇਦ ਕਿਸੇ ਧਾਰਮਿਕ ਸਥਾਨ ਤੇ ਪਾਣੀ ਦੇ ਹੋਣ ਨਾਲ ਉਹਦੀ ਕੁਆਲਿਟੀ ਵਿੱਚ ਕੋਈ ਪਵਿੱਤਰਤਾ ਆ ਜਾਂਦੀ ਹੈ ਜਾਂ ਕੋਈ ਵੱਖਰਾਪਣ ਆ ਜਾਂਦਾ ਹੈ, ਤਾਂ ਵੀ ਅਸੀਂ ਇੱਥੇ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਸਹੀ ਨਹੀਂ ਹਾਂ, ਕਿਉਂਕਿ ਉਸ ਪਵਿੱਤਰ ਪਾਣੀ ਨੂੰ ਜਦੋਂ ਤੁਸੀਂ ਕਿਸੇ ਬੋਤਲ ਵਿੱਚ, ਕਿਸੇ ਕੈਨੀ ਵਿੱਚ ਬੰਦ ਕਰਕੇ ਘਰ ਲੈ ਕੇ ਆਉਂਦੇ ਹੋ ਤਾਂ ਕੀ ਕਰਦੇ ਹੋਵੋਗੇ? ਪੀਂਦੇ ਹੀ ਹੋਵੋਗੇ। ਉਦੋਂ ਉਹ ਅੰਮ੍ਰਿਤ ਤੁਹਾਡੇ ਸਰੀਰ ਦੇ ਸੰਪਰਕ ਵਿੱਚ ਨਹੀਂ ਆਉਂਦਾ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਕਿ ਗੰਦਗੀ ਦਾ ਘਰ ਹੈ, ਜਿਸ ਨੂੰ ਰੋਜ਼ ਧੋਣਾ ਪੈਂਦਾ ਹੈ। ਫਿਰ ਕਈ ਭੂਤਾਂ ਪ੍ਰੇਤਾਂ ਤੋਂ ਡਰਦੇ ਉਸੇ ਪਾਣੀ ਦੇ, ਸੌਰੀ, ਅੰਮ੍ਰਿਤ ਦੇ ਜਾਂ ਆਬੇ ਹਯਾਤ ਦੇ ਜਾਂ ਹੋਲੀ ਵਾਟਰ ਦੇ ਵੱਖ-ਵੱਖ ਧਰਮਾਂ ਨੇ ਵੱਖਰੇ ਵੱਖਰੇ ਨਾਮ ਰੱਖੇ ਹੋਏ ਹਨ, ਘਰ ਵਿੱਚ ਛਿੱਟੇ ਮਾਰਨ ਲੱਗ ਜਾਂਦੇ ਹਨ। ਜਦੋਂ ਉਹ ਛਿੱਟੇ ਮਾਰਦੇ ਨੇ, ਕੀ ਉਹ ਪਾਣੀ ਉਸ ਸਮੇਂ ਤੁਹਾਡੇ ਘਰ ਦੇ ਘੱਟੇ ਮਿੱਟੀ ਦੇ ਨਾਲ ਨਹੀਂ ਰਲਦਾ? ਕੀ ਉਸ ਵਿੱਚ ਅਪਵਿੱਤਰਤਾ ਸ਼ਾਮਲ ਨਹੀਂ ਹੋ ਜਾਂਦੀ? ਇਹ ਜ਼ਰਾ ਸੋਚਣ ਦਾ ਵਿਸ਼ਾ ਹੈ।
ਹੁਣ ਫੇਰ ਗੱਲ ਕਰਦੇ ਹਾਂ ਉਸ ਦੀਵੇ ਦੀ, ਉਸ ਲੈਂਪ ਦੀ, ਉਸ ਚਿਰਾਗ ਦੀ। ਫਰਕ ਤਾਂ ਸਿਰਫ ਭਾਸ਼ਾ ਦਾ ਹੈ। ਕੋਈ ਫਾਰਸੀ ਬੋਲਣ ਵਾਲੇ ਇਲਾਕੇ ਵਿੱਚ ਬੈਠਾ ਦੀਵੇ ਨੂੰ ਚਿਰਾਗ ਕਹੀ ਜਾ ਰਿਹਾ ਹੈ, ਕੋਈ ਪੰਜਾਬ 'ਚ ਬੈਠਾ ਉਸ ਨੂੰ ਦੀਵਾ ਕਹੀ ਜਾ ਰਿਹਾ ਹੈ ਤੇ ਕੋਈ ਉੱਤਰ ਭਾਰਤ ਦੇ ਕਿਸੇ ਹੋਰ ਇਲਾਕੇ ਵਿੱਚ ਬੈਠਾ ਉਸ ਨੂੰ ਦੀਪਕ ਕਹੀ ਜਾ ਰਿਹਾ ਹੈ। ਇਹ ਕਹਿਣਾ ਭਾਸ਼ਾ ਦਾ ਤੇ ਇਲਾਕੇ ਦਾ ਹੀ ਫਰਕ ਹੈ, ਹੋਰ ਤਾਂ ਕੁਝ ਨਹੀਂ। ਇੱਕ ਦੀਵਾ ਜਦੋਂ ਮੈਂ ਹੁਣੇ ਹੀ ਵੀਡੀਓ ਦੇ ਬਿਗਨਿੰਗ ਵਿੱਚ ਜਗਦਾ ਹੋਇਆ ਤੁਹਾਨੂੰ ਦਿਖਾਇਆ, ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਇਹ ਦੀਵਾ ਮੰਦਿਰ ਵਿੱਚ ਜਗ ਰਿਹਾ ਸੀ, ਗੁਰਦੁਆਰੇ ਵਿੱਚ ਜਗ ਰਿਹਾ ਸੀ, ਕਿਸੇ ਮਸਜਿਦ ਜਾਂ ਚਰਚ ਵਿੱਚ ਜਗ ਰਿਹਾ ਸੀ? ਨਹੀਂ, ਤੁਸੀਂ ਨਹੀਂ ਦੱਸ ਪਾਓਗੇ, ਕਿਉਂਕਿ ਉਦੋਂ ਤੱਕ ਉਸ ਦੀਵੇ ਨੂੰ ਅਸੀਂ ਕਿਸੇ ਚੀਜ਼ ਨਾਲ ਜੋੜਿਆ ਨਹੀਂ। ਜਦੋਂ ਜੋੜ ਦਿੱਤਾ ਤਾਂ ਫੇਰ ਵਖਰੇਵਾਂ ਸ਼ੁਰੂ ਹੋ ਗਿਆ। ਦੋ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਦੋ ਗੁਆਂਢੀ ਜਦੋਂ ਕੋਈ ਦੀਵਾ ਖਰੀਦਦੇ ਹੋਣਗੇ ਤਾਂ ਉਹ ਜ਼ਰੂਰ ਆਪਣੇ ਲਾਗੇ ਦੀ ਹੀ ਕਿਸੇ ਦੁਕਾਨ ਤੋਂ ਖਰੀਦਦੇ ਹੋਣਗੇ। ਉਦੋਂ ਉਹ ਦੀਵਾ ਕਿਸੇ ਵੀ ਧਰਮ ਨਾਲ ਸੰਬੰਧਿਤ ਨਹੀਂ ਹੁੰਦਾ, ਪਰ ਜਦੋਂ ਹੀ ਉਹ ਧਾਰਮਿਕ ਸਥਾਨਾਂ ਤੇ ਪਹੁੰਚਦਾ ਹੈ ਤਾਂ ਵਖਰੇਵਿਆਂ ਦਾ ਕਾਰਨ ਬਣ ਜਾਂਦਾ ਹੈ। ਸਾਡੇ ਮਨ ਅੰਦਰਲਾ ਦੀਵਾ ਜਗਿਆ ਨਾ ਹੋਣ ਕਰਕੇ ਹੀ ਸਾਨੂੰ ਧਾਰਮਿਕ ਥਾਵਾਂ ਤੇ ਜਗਦੇ ਦੀਵੇ ਵੀ ਡਰਾਉਂਦੇ ਨੇ ਤੇ ਅਸੀਂ ਕਿਤੇ ਨਾ ਕਿਤੇ ਉਸ ਡਰ ਅਧੀਨ ਇਹ ਸੋਚ ਲੈਂਦੇ ਹਾਂ ਕਿ ਆਹ ਸਥਾਨ ਤੇ ਕਿਤੇ ਕੋਈ ਜਿਹੜਾ ਬਾਬਾ ਹੈ, ਕੋਈ ਫੱਕਰ ਹੈ, ਮੈਨੂੰ ਰਾਤ ਨੂੰ ਆ ਕੇ ਕਿਤੇ ਤੰਗ ਤੇ ਨਹੀਂ ਕਰੇਗਾ, ਰਾਹ ਖੇੜੇ ਕਿਤੇ ਮੇਰੀ ਗੱਡੀ ਤੇ ਨਹੀਂ ਰੁਕ ਜਾਵੇਗੀ, ਕੋਈ ਐਕਸੀਡੈਂਟ ਤੇ ਨਹੀਂ ਹੋ ਜਾਵੇਗਾ। ਇਹ ਵਖਰੇਵਾਂ ਸਾਨੂੰ ਕੀ ਧਾਰਮਿਕ ਬਣਾ ਰਿਹਾ ਹੈ ਕਿ ਅਧਾਰਮਿਕ ਤੇ ਭੈਭੀਤ ਬਣਾ ਰਿਹਾ ਹੈ? ਮਸਲਾ ਦੀਪਕ ਤੇ ਚਿਰਾਗ ਦਾ ਨਹੀਂ, ਅੰਦਰਲਾ ਦੀਵਾ ਜਗਾਉਣ ਦਾ ਮਸਲਾ ਹੈ। ਇਸ ਮਸਲੇ ਨੂੰ ਅਸੀਂ ਜਿੰਨਾ ਛੇਤੀ ਹੱਲ ਕਰ ਲਵਾਂਗੇ, ਓਨਾ ਹੀ ਜ਼ਿਆਦਾ ਚੰਗਾ ਹੈ। ਮਹਾਤਮਾ ਬੁੱਧ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਆਪਣੀ ਜ਼ਿੰਦਗੀ ਦਾ ਦੀਪਕ ਖੁਦ ਬਣੋ। ਬਾਬਾ ਨਾਨਕ ਜੀ ਤਾਂ ਕਹਿ ਰਹੇ ਹਨ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਸੋ ਦੀਵਿਆਂ ਦਾ ਭੈ ਨਾ ਖਾਓ, ਤੁਸੀਂ ਇਨਸਾਨ ਹੋ, ਦੀਵਿਆਂ ਨੂੰ ਬਣਾਉਣ ਵਾਲੇ, ਜਗਾਉਣ ਵਾਲੇ ਹੋ, ਉਹਨਾਂ ਨੂੰ ਕਿਸੇ ਧਾਰਮਿਕ ਸਥਾਨ ਤੇ ਲਗਾਉਣ ਵਾਲੇ ਹੋ, ਨਾ ਕਿ ਉਸ ਤੋਂ ਘਬਰਾਉਣ ਵਾਲੇ।